ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਗੜੇਮਾਰੀ ਦੇ ਨਾਲ ਪ੍ਰਭਾਵਿਤ ਹੋਈਆਂ ਫਸਲਾਂ ਦੇ ਨੁਕਸਾਨ ਦਾ ਜਾਇਜ਼ਾ ਲੈਣ ਦੇ ਲਈ ਅੰਮ੍ਰਿਤਸਰ ਦੇ ਪਿੰਡ ਝੰਜੋਟੀ ਦੇ ਵਿੱਚ ਪਹੁੰਚੇ, ਜਿੱਥੇ ਉਹਨਾਂ ਨੇ ਗੜੇਮਾਰੀ ਦੇ ਨਾਲ ਨੁਕਸਾਨੀਆਂ ਫਸਲਾਂ ਦਾ ਜਾਇਜ਼ਾ ਲਿਆ ਤੇ ਜਲਦੀ ਕਿਸਾਨਾਂ ਨੂੰ ਮੁਆਵਜ਼ਾ ਦੇਣ ਦੀ ਗੱਲ ਵੀ ਆਖੀ ਹੈ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਅਤੇ ਕਿਸਾਨਾਂ ਦੇ ਨਾਲ ਖੜੀ ਹੈ ਤੇ ਜਲਦੀ ਕਿਸਾਨਾਂ ਨੂੰ ਨੁਕਸਾਨੀਆਂ ਫਸਲਾਂ ਦਾ ਮੁਆਵਜ਼ਾ ਦਿੱਤਾ ਜਾਏਗਾ। ਉਹਨਾਂ ਕਿਹਾ ਕਿ ਕਿਸਾਨਾਂ ਨੂੰ ਮੱਕੀ ਅਤੇ ਮੂੰਗੀ ਦੇ ਬੀਜ ਦੇ ਸਬਸਿਡੀ ਦਿੱਤੀ ਜਾਏਗੀ।
ਅਸੀਂ ਇਸ ਵੇਲੇ ਚੈਨਪੁਰ ਪਿੰਡ ਦੇ ਵਿੱਚ ਆ। ਇਹ ਚੈਨਪੁਰ ਪਿੰਡ ਵਿਧਾਨ ਸਭਾ ਹਲਕਾ ਰਾਜਸਥਾਨ ਦੇ ਵਿੱਚ ਹੈ, ਜਿੱਥੇ ਪਿਛਲੇ ਦਿਨੀ ਮੀਂਹ ਪੈਣ ਨਾਲ, ਗੜੇ ਪੈਣ ਨਾਲ ਬਹੁਤ ਜ਼ਿਆਦਾ ਕਿਸਾਨਾਂ ਦਾ ਨੁਕਸਾਨ ਹੋ ਗਿਆ ਤੇ ਅਸੀਂ ਉਹ ਦੇਖਣ ਆਏ ਸੀਗੇ। ਮੇਰੇ ਨਾਲ ਡੀਸੀ ਸਾਹਿਬ ਨੇ, ਚੇਅਰਮੈਨ ਸਾਹਿਬ ਨੇ, ਸਰਦਾਰ ਬਲਦੇਵ ਸਿੰਘ ਹੋਣੀ, ਸਾਡੇ ਦਿਹਾਤੀ ਦੇ ਪ੍ਰਧਾਨ ਨੇ ਢਿੱਲੋਂ ਸਾਹਿਬ ਹੋਣੀ, ਐਸਡੀਐਮ, ਤਹਿਸੀਲਦਾਰ, ਸਾਰੇ ਪਟਵਾਰੀ ਵਗੈਰਾ ਲੈ ਕੇ ਆਏ ਹਾਂ। ਅਸੀਂ ਗਰਦੌਰੀ ਦਾ ਕੰਮ ਲਗਭਗ ਸਾਡਾ ਕੰਪਲੀਟ ਹੋ ਚੱਲਿਆ। ਇੱਕ ਅੱਧੇ ਦਿਨ ਦੇ ਵਿੱਚ ਸਾਰੀ ਰਿਪੋਰਟ ਬਣਾ ਕੇ ਤੇ ਅਸੀਂ ਉੱਪਰ ਚੰਡੀਗੜ੍ਹ ਭੇਜਾਂਗੇ ਤੇ ਉਸ ਤੋਂ ਬਾਅਦ ਅਸੀਂ ਮੁਆਵਜ਼ਾ ਜਿਹੜਾ ਕਿਸਾਨਾਂ ਨੂੰ ਜਲਦੀ ਤੋਂ ਜਲਦੀ ਲੈ ਕੇ ਦਾਂਗੇ, ਕਿਉਂਕਿ 100% ਹੀ ਨੁਕਸਾਨ ਹੋ ਗਿਆ। ਪੱਠੇ ਵੀ ਖਰਾਬ ਹੋ ਗਏ, ਸਬਜ਼ੀਆਂ ਵੀ ਖਰਾਬ ਹੋ ਗਈਆਂ, ਮੱਕੀ ਵੀ ਖਰਾਬ ਹੋ ਗਈ, ਕਣਕ ਤੇ ਖਰਾਬ ਹੋਈ ਹੋਈ ਸਾਰੀ ਆ ਤੁਹਾਡੇ ਸਾਹਮਣੇ ਹੀ ਆ, ਬਾਕੀ ਚੀਜ਼ਾਂ ਵੀ ਸਾਰੀਆਂ ਹੀ ਖਰਾਬ ਹੋ ਗਈਆਂ। ਇਸ ਕਰਕੇ ਇਸ ਟਾਈਮ ਦੇ ਉੱਤੇ ਕਿਸਾਨਾਂ ਦੀ ਬਾਂਹ ਫੜਨ ਦੀ ਬੜੀ ਲੋੜ ਹੈ। ਔਰ ਹੁਣੇ ਮੈਨੂੰ ਡਾਕਟਰ ਸਾਹਿਬ ਦੱਸ ਰਹੇ ਸੀਗੇ ਕਿ ਕੁਝ ਪਸ਼ੂਆਂ ਲਈ ਚਾਰਾ ਜਿਹੜਾ ਉਹਦਾ ਵੀ ਅਸੀਂ ਪ੍ਰਬੰਧ ਕਰ ਰਹੇ ਹਾਂ, ਉਹ ਵੀ ਅਸੀਂ ਡਿਸਟ੍ਰੀਬਿਊਟ ਕਰਾਂਗੇ ਆਪਣੇ ਜਿਹੜੇ ਜਿੱਥੇ ਨੁਕਸਾਨ ਹੋਇਆ, ਸਮਝੇ ਕਿ ਦੀ ਗੱਲ। ਤੇ ਬਾਕੀ ਮੁਆਵਜ਼ਾ ਜਿਹੜਾ ਜਲਦੀ ਦਾਂਗੇ। ਔਰ ਇੱਕ ਅਸੀਂ ਮਤਲਬ ਸੀਐਮ ਸਾਹਿਬ ਨੂੰ ਮੈਂ ਬੇਨਤੀ ਕੀਤੀ ਕਿ ਇਹਨਾਂ ਪਿੰਡਾਂ ਦੇ ਵਿੱਚ ਜਿੱਥੇ ਕਿਸਾਨਾਂ ਨੇ ਮਤਲਬ ਮੱਕੀ ਬੀਜਣੀ ਹੈ ਜਾਂ ਮੂੰਗੀ ਬੀਜਣੀ ਹੈ ਜਾਂ ਕੋਈ ਹੋਰ ਚੀਜ਼ ਬੀਜਣੀ ਹੈ, ਉਹਨਾਂ ਨੂੰ ਬੀਜ ਜਿਹੜੇ ਆ ਉਹ ਸਬਸਿਡੀ ਤੇ ਦਿੱਤੇ ਜਾਣ। ਤੇ ਉਹ ਮੰਨ ਗਏ ਸੀਐਮ ਸਾਹਿਬ, ਤੇ ਉਹਨਾਂ ਨੇ ਉਸੇ ਲਈ ਖੇਤੀਬਾੜੀ ਮੰਤਰੀ ਦੀ ਡਿਊਟੀ ਲਾਈ ਕਿ ਇਹ ਮਤਲਬ ਤੁਸੀਂ ਪ੍ਰਬੰਧ ਕਰਕੇ ਦਿਓ। ਸੋ ਡੀ ਸਾਹਿਬ ਉਹਨਾਂ ਨਾਲ ਗੱਲ ਕਰਨਗੇ ਤੇ ਅਸੀਂ ਬੀਜ ਵੀ ਜਿਹੜੇ ਜਿਹੜੇ ਕਿਸਾਨ ਨੂੰ ਚਾਹੀਦਾ ਹੋਊਗਾ ਉਹ ਵੀ ਅਸੀਂ ਸਬਸਿਡੀ ਤੇ ਜਿਹੜਾ ਦਵਾ ਦਾਂਗੇ। ਔਰ ਕਿਸਾਨਾਂ ਨੂੰ ਮੇਰੀ ਬੇਨਤੀ ਹੈ ਕਿ ਸਾਰੇ ਜਾਣੇ ਡੀਸੀ ਸਾਹਿਬ ਦੇ ਸੰਪਰਕ 'ਚ ਰਹਿਣ। ਡੀ ਸਾਹਿਬ ਸਾਰਾ ਕੁਝ ਕਰਕੇ ਦੇਣਗੇ, ਹਰ ਤਰ੍ਹਾਂ ਦੀ ਹੈਲਪ ਜਿਹੜੀ ਆ ਸਰਕਾਰ ਵੱਲੋਂ ਜੋ ਵੀ ਆ ਡੀਸੀ ਸਾਹਿਬ ਕਰਕੇ ਦੇਣਗੇ। ਇਹਨਾਂ ਦੇ ਤੇ ਮੈਂ ਤਾਂ ਅੱਜ ਹੀ ਆਇਆ, ਇਹ ਮੇਰੇ ਆਉਣ ਤੋਂ ਪਹਿਲਾਂ ਵੀ ਡੀ ਸਾਹਿਬ ਸਾਰਾ ਕੁਝ ਦੇਖ ਗਏ, ਸਾਰਾ ਇਸ ਇਲਾਕੇ ਦਾ।
ਇੱਕ ਮਾਰਚ ਤੋਂ ਲਗਾਤਾਰ ਜਾਰੀ ਹੈ।
ਇੱਕ ਇਹਨਾਂ ਦੇ ਤੇ ਉਦਾਂ ਹੀ ਮੈਂ ਇਹਨਾਂ ਨੂੰ ਸਵੇਰੇ ਉੱਠ ਕੇ ਕਾਲ ਹੀ ਕੀਤੀ ਕਿ ਮੈਂ ਮਤਲਬ ਵੀ ਗੜੇ ਪੈ ਗਏ ਬਹੁਤ ਜ਼ਿਆਦੇ ਤੇ ਗਰਦਾਵਰੀ ਦਾ ਆਰਡਰ ਕਰੀ, ਤੇ ਮੈਨੂੰ ਕਹਿੰਦੇ ਕਿ ਆਰਡਰ ਕਰਤੇ ਆ ਸਰ, ਤੇ ਬੰਦੇ ਵੀ ਭੇਜਤੇ। ਸੋ ਅਸੀਂ ਬੜੇ ਤੇਜ਼ੀ ਨਾਲ ਲੱਗੇ ਹਾਂ ਔਰ ਮੈਂ ਵਿਸ਼ਵਾਸ ਦਿਵਾਉਂਦਾ ਕਿਸਾਨਾਂ ਨੂੰ ਕਿ ਸਰਕਾਰ ਜਿਹੜੀ ਹੈ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਹਰ ਸੰਭਵ ਔਰ ਵੱਧ ਤੋਂ ਵੱਧ ਜਿਹੜਾ ਤੁਹਾਡੀ ਮਦਦ ਕਰੂਗੀ ਇਸ ਮਾਮਲੇ ਵਿੱਚ।